ਜੋ ਬਾਲੂ ਕੀ ਭੀਤ। ਨਾਲ ਜੁੜਿਆ ਹੋਇਆ ਹੈ ਨਾ, ਜਿਹੜਾ ਗੁਰੂ ਦੇ ਨਾਲ ਜੁੜਿਆ ਹੋਇਆ ਹੈ, ਜਿਹੜਾ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਹੈ, ਸੱਚ ਤੇ ਇਹ ਹੈ, ਜ਼ਿੰਦਗੀ ਦੀ ਅਸਲੀਅਤ ਹੀ ਉਹਨੂੰ ਪਤਾ ਲੱਗਦੀ ਹੈ ਵੀ ਜ਼ਿੰਦਗੀ ਅਸਲ ਦੇ ਵਿੱਚ ਹੈ ਕੀ। ਬਾਕੀ ਤੇ ਅਸੀਂ ਬਾਣੀ ਨਾਲੋਂ ਟੁੱਟੇ ਹੋਏ, ਅਜਾਈਂ ਇੱਧਰ ਉੱਧਰ ਦੀਆਂ ਗੱਲਾਂ ਕਰਕੇ, ਇੱਧਰ ਉੱਧਰ ਦੀ ਵਿਚਾਰਧਾਰਾ ਪਿੱਛੇ ਲੱਗ ਕੇ, ਇੱਧਰ ਉੱਧਰ ਦੀ ਸੋਚ ਅਪਣਾ ਕੇ ਅਸੀਂ ਅਜਾਈਂ ਆਪਣਾ ਜੀਵਨ ਗਵਾਈ ਜਾਂਦੇ ਹਾਂ। ਸਾਨੂੰ ਜ਼ਿੰਦਗੀ ਦੀ ਸਮਝ ਹੀ ਨਹੀਂ। ਹੁਣ ਬਹੁਤੇ ਬੰਦੇ ਸਾਡੇ ਅੰਦਰ ਏਦਾਂ ਦੇ ਨੇ ਜਿਹੜੇ ਅਸੀਂ ਮੌਤ ਦੇ ਨਾਂ ਤੋਂ ਡਰੀ ਜਾਂਦੇ ਹਾਂ। ਪਰ ਇੱਕ ਗੱਲ ਹਕੀਕਤ ਹੈ ਜਿਹੜੀ ਬਾਣੀ ਕਹਿੰਦੀ ਹੈ। ਬਾਣੀ ਕਹਿੰਦੀ, ਬੰਦਿਆ, ਜ਼ਿੰਦਗੀ ਦਾ ਮਾਣ ਕਰੀ ਜਾਂਦਾ ਨਾ, ਜਿਹੜੀ ਜ਼ਿੰਦਗੀ ਦਾ ਹੰਕਾਰ ਪੂਰਨ ਹੀ ਨਹੀਂ ਹੋ ਸਕਦੀ। ਹੁਣ ਜਿੰਨੇ ਬੈਠੇ ਆ, ਸੋਚਿਓ ਇਸ ਗੱਲ ਨੂੰ। ਇਨਸਾਨ ਜਿਹੜਾ ਹੈ, ਉਹ ਗੁਰੂ ਨਾਲੋਂ ਟੁੱਟਿਆ ਹੋਇਆ ਹੈ। ਜਿਹੜਾ ਮੌਤ ਦੇ ਡਰ ਅੰਦਰ, ਮੌਤ ਦੇ ਭੈ ਦੇ ਅੰਦਰ ਜ਼ਿੰਦਗੀ ਜਿਉ ਰਿਹਾ ਹੈ ਨਾ, ਚਾਹੇ ਕੋਈ ਮਾਈ ਹੈ ਤੇ ਚਾਹੇ ਭਾਈ ਹੈ, ਜਿਹੜਾ ਮੌਤ ਦੇ ਡਰ ਦੇ ਵਿੱਚ, ਦਬਦਬੇ ਦੇ ਵਿੱਚ, ਜਿਨ੍ਹਾਂ ਨੂੰ ਮੌਤ ਤੋਂ ਡਰ ਲੱਗਦਾ ਹੈ, ਜਿਨ੍ਹਾਂ ਨੂੰ ਮੌਤ ਤੋਂ ਭੈ ਲੱਗਦਾ ਹੈ, ਤੇ ਮੌਤ ਤੋਂ ਡਰਦਾ ਕੌਣ ਹੈ? ਜਿਹੜਾ ਰੱਬ ਦੇ ਨਾਲ ਦੇ ਵਿੱਚ, ਆਪਣੀ ਮੌਜ ਮਸਤੀ ਦੇ ਵਿੱਚ, ਆਪਣੇ ਐਸ਼ੋ ਆਰਾਮ ਦੇ ਵਿੱਚ ਜਿਹਨੇ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੱਤੀ, ਗੁਰੂ ਨਾਲੋਂ ਟੁੱਟ ਕੇ ਜਿਹੜਾ ਜ਼ਿੰਦਗੀ ਜਿਉ ਰਿਹਾ ਹੈ, ਫਿਰ ਉਹ ਮੌਤ ਤੋਂ ਡਰਦਾ ਹੈ। ਭੇਜਦਾ। ਹੁਣ ਦੋਨਾਂ ਪੁੱਤਰਾਂ ਨੇ ਪਿਤਾ ਤੋਂ ਪੂੰਜੀ ਲਈ, ਧਨ ਲਿਆ, ਰੁਪਈਆ ਲਿਆ ਤੇ ਦੋਹੇ ਪੁੱਤਰ ਪਿਤਾ ਤੋਂ ਆਗਿਆ ਲੈ ਕੇ ਵੱਖ-ਵੱਖ ਦੇਸ਼ਾਂ ਦੇ ਵਿੱਚ ਵਪਾਰ ਕਰਨ ਵਾਸਤੇ ਚੱਲ ਪਏ। ਹੁਣ ਇੱਕ ਪੁੱਤਰ ਤੇ ਸੀ ਸਾਡੇ ਵਰਗਾ, ਉਹ ਸਾਰੀ ਪੂੰਜੀ ਉਡਾ ਦਿੱਤੀ। ਕੋਈ ਹਿਸਾਬ ਨਹੀਂ, ਕੋਈ ਤਰੀਕੇ ਦੇ ਨਾਲ ਇੱਕ ਦੇਸ਼ ਦੇ ਵਿੱਚ ਗਿਆ, ਜਾ ਕੇ ਦੇਖਿਆ ਵੀ ਇੱਥੋਂ ਕਿਹੜੀ ਚੀਜ਼ ਭਾਅ ਸਿਰ ਮਿਲਦੀ ਹੈ। ਉਹਨੇ ਭਾਅ ਸਿਰ ਉੱਥੋਂ
ਜਿਨ੍ਹਾਂ ਵਿੱਚ ਸਾਡੇ ਵੱਡੇ ਬਜ਼ੁਰਗ ਸਰਦਾਰ ਬਹਾਦਰ ਸਰਦਾਰ ਭਾਗ ਸਿੰਘ ਜੀ, ਉਹਨਾਂ ਦੇ ਹਮ ਉਮਰ ਜਾਂ ਸਾਡੇ ਜਗਜੀਤ ਸਿੰਘ ਜੀ ਸੰਧੂ ਸਾਹਿਬ, ਜਿਹੜੇ ਕੁੱਤਿਆਂ ਦਾ ਸ਼ੌਕ ਰੱਖਦੇ ਸੀ, ਜਾਂ ਘੋਲੀ ਜੀ ਜਿਹੜੇ ਮੁਰਗਿਆਂ ਦਾ ਸ਼ੌਕ ਰੱਖਦੇ ਸੀ, ਉਸ ਤੋਂ ਬਾਅਦ ਲਖਵਿੰਦਰ ਸਿੰਘ ਜੀ ਕਾਕਾ, ਜਿਨ੍ਹਾਂ ਨੇ ਕਬੂਤਰਾਂ ਦਾ ਸ਼ੌਕ ਪਾਲਿਆ ਤੇ ਆਪਣੇ ਬੱਚੇ ਨੂੰ ਵੀ ਇਹ ਵਿਰਸੇ ਦੇ ਵਿੱਚ ਇਹਦੀ ਕਮਾਂਡ ਸੰਭਾਲੀ ਹੈ। ਉਸ ਮਹਾਨ ਸ਼ਖਸੀਅਤਾਂ ਦੇ ਅੱਜ ਪਰਿਵਾਰ ਦੇ ਵਿੱਚ ਸਰਦਾਰ ਲਖਵਿੰਦਰ ਸਿੰਘ ਜੀ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਅਸੀਂ ਸਾਰੇ ਪਹੁੰਚੇ ਹਾਂ। ਬਹੁਤ ਤਾਦਾਦ ਦੇ ਵਿੱਚ ਅੱਜ ਜਿਹੜੇ ਸਾਡੇ ਇਸ ਸ਼ੌਕ ਨੂੰ ਰੱਖਣ ਵਾਲੇ ਆ, ਉਹ ਮੇਰੇ ਵੀਰ ਇੱਥੇ ਆਪਣੇ ਇਸ ਪਰਿਵਾਰ ਨਾਲ ਦੁੱਖ ਵੰਡਾਉਣ ਆਏ ਆ। ਮੈਂ ਹਰ ਇੱਕ ਜਿੱਥੇ ਵੀ ਕਿਤੇ ਜਾਣਾ, ਜਿੱਥੇ ਸਾਡੇ ਸ਼ੌਕ ਸ਼ਿਕਾਰ ਰੱਖਣ ਵਾਲੇ ਇਨਸਾਨ ਹੁੰਦੇ ਆ, ਉੱਥੇ ਬਹੁਤ ਤਾਦਾਦ ਦੇ ਵਿੱਚ ਇੱਕ ਸਾਡਾ ਭਾਈਚਾਰਾ, ਭਾਈਚਾਰਕ ਸਾਂਝ ਜਿਹੜੀ ਕਬੂਤਰਾਂ, ਕੁੱਤਿਆਂ, ਮੁਰਗਿਆਂ, ਜੋ ਘੋੜਿਆਂ ਵਾਲੀ ਸ਼ੌਕ ਹੈ, ਉਹ ਰੱਖਣ ਵਾਲੇ ਸਾਡੇ ਹਰ ਇੱਕ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਆ। ਅੱਜ ਵੀ ਇਹ ਦੇਖਣ ਨੂੰ ਮਿਲਿਆ, ਇਹ ਪਰਿਵਾਰ ਸਾਡੇ ਸਾਰੇ ਹੀ ਪੰਜਾਬ ਦੇ ਵਿੱਚ, ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਇਹਨਾਂ ਦਾ ਨਾਮ ਹੈ ਜਿਹੜਾ ਇੱਕ ਸ਼ੌਕ ਦੇ ਕਾਰਨ ਤੇ ਇੱਕ ਵਧੀਆ ਮਿਲਵਰਤਨ ਦੇ ਕਾਰਨ ਸਾਰੇ ਬਜ਼ੁਰਗਾਂ ਤੋਂ ਲੈ ਕੇ ਹੁਣ ਤੱਕ ਹੈ, ਇਹ ਜਿਹੜਾ ਵੇਖਣ ਨੂੰ ਮਿਲ ਰਿਹਾ ਹੈ। ਮੈਂ ਜ਼ਿਆਦਾ ਸਮਾਂ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਇਸ ਪਰਿਵਾਰ ਨਾਲ ਵੈਸੇ ਮੇਰਾ ਬਹੁਤ ਪ੍ਰੇਮ ਹੈ ਤੇ ਪਰ ਕੁਝ ਗੱਲਾਂ ਮੈਂ ਜ਼ਰੂਰ ਕਹਿਣੀਆਂ ਵੀ ਚਾਹੁੰਦਾ ਵੀ ਜਿਹੜਾ ਇਹ ਸ਼ੌਕ ਹੈ, ਮੈਂ ਨਾ ਵੀ ਅੱਜ ਕੱਲ੍ਹ ਦੇ ਹਾਲਾਤਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਜ਼ਰੂਰ ਕੋਈ ਨਾ ਕੋਈ ਸ਼ੌਕ ਪਾਲਣਾ ਚਾਹੀਦਾ, ਸ਼ੌਕ ਵੱਲ ਹੀ ਲਾਉਣਾ ਚਾਹੀਦਾ ਜਿਹੜਾ ਅੱਜ ਕੱਲ੍ਹ।
ਅਰਜਨ ਹਰਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਕਰੁਣਾ ਨਿਧਿ ਆਵੈ ਧਾਇ। ਸਭ ਥਾਈ ਹੋਇ ਸਹਾਇ। ਦਸਵੀਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਹੋਇਆ ਜਿੰਨੀਆਂ ਵੀ ਸਾਡੇ ਇੱਥੇ ਲੀਡਰ ਸਾਹਿਬਾਨ, ਸਾਡੇ ਕੁਸ਼ਲਦੀਪ ਸਿੰਘ ਜੀ ਢਿੱਲੋਂ, ਬੰਟੀ ਰੋਮਾਣਾ ਜੀ, ਗੁਰਿੰਦਰ ਕੌਰ ਜੀ ਅਕਾਲੀ ਦਲ ਇੱਥੇ ਹਾਜ਼ਰੀ ਲਵਾ ਕੇ ਗਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ।